ਜੈ ਪੀਰਾਂ ਦੀ, ਜੈ ਬਾਬੇ ਲੱਖ ਦਾਤਾ ਪੀਰ ਦੀ। ਸੋ ਸਾਰੀਆਂ ਸੰਗਤਾਂ ਨੂੰ 23 ਤਰੀਕ ਪੰਜਵਾਂ ਮਹੀਨਾ 2024 ਨੂੰ, ਯਾਨੀ ਕਿ ਦਿਨ ਵੀਰਵਾਰ, ਕੱਲ੍ਹ ਨੂੰ ਬਾਬੇ ਲੱਖ ਦਾਤਾ ਪੀਰ ਤੇ ਬਹੁਤ ਭਾਰੀ ਮੇਲਾ ਹੋਣ ਜਾ ਰਿਹਾ ਹੈ ਹਰ ਸਾਲ ਦੀ ਤਰ੍ਹਾਂ, ਜਿਹਦੇ ਵਿੱਚ ਸਾਡੇ ਡਾਕਟਰ ਗੁਲਾਬ ਸਿੰਘ ਵਾਈਸ ਪ੍ਰਧਾਨ ਨੇ ਤੇ ਅੱਜ ਅਸੀਂ ਇਹਨਾਂ ਦੇ ਕੋਲ ਬੈਠੇ ਹਾਂ ਤੇ ਇਹਨਾਂ ਦੇ ਕਹਿਣ ਤੇ ਅਸੀਂ ਸਾਰੀ ਸੰਗਤ ਨੂੰ, ਸਾਰੇ ਏਰੀਏ ਨੂੰ, ਸਾਰੇ ਇਲਾਕੇ ਨੂੰ, ਡਿਸਟ੍ਰਿਕਟ ਸੰਗਰੂਰ, ਆਲ ਪੰਜਾਬ ਨੂੰ ਬੇਨਤੀ ਕਰਦੇ ਹਾਂ ਕਿ ਇਸ ਮੇਲੇ ਤੇ ਕੱਲ੍ਹ ਨੂੰ 23 ਤਰੀਕ ਨੂੰ, 23 ਮਈ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਲੰਗਰ ਦਾ ਅਟੁੱਟ ਪ੍ਰੋਗਰਾਮ ਹੋਏਗਾ ਤੇ ਇੱਥੇ ਕਲਾਕਾਰ ਬਹੁਤ ਜ਼ਿਆਦਾ ਆਉਣਗੇ ਤੇ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਲੰਗਰ ਤੇ ਰੌਣਕਾਂ ਲੱਗਣਗੀਆਂ ਮੇਲੇ ਦੀਆਂ। ਤੋਂ ਮੈਂ ਸਾਰੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਾਰੇ ਇਸ ਮੇਲੇ ਵਿੱਚ ਆਉਣ ਤੇ ਬਾਬੇ ਦਾ ਆਸ਼ੀਰਵਾਦ ਲੈਣ ਤੇ ਨਾਲੇ ਮੇਲੇ ਦੀ ਰੌਣਕ ਨੂੰ ਵਧਾਉਣ। ਤੇ ਡਾਕਟਰ ਗੁਲਾਬ ਸਿੰਘ ਪਲੀਜ਼ ਕੁਝ ਚਾਰ ਸ਼ਬਦ ਕਹਿਣਗੇ।
ਨਹੀਂ, ਦੇਖੋ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਸਾਡੇ ਜੋ ਵੀ ਇਹ ਵੀਡੀਓ ਨੂੰ ਦੇਖ ਰਿਹਾ, ਤਾਂ ਪੀਰ ਲੱਖ ਦਾਤਾ ਜੀ ਦਰਬਾਰ ਤੇ ਮੇਲਾ ਕਰਵਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ 19ਵਾਂ ਸਾਲਾਨਾ ਮੇਲਾ ਇਹ, ਨਾਲ ਭੰਡਾਰਾ ਤੇ ਨਾਲ ਹੀ ਕਲਾਕਾਰ ਚੱਲਣਗੇ। ਮੇਰੀ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੈ।